ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਸਤਲੁਜ ਸਿਨੇਮਾ ਵਿਖੇ ਮੌਜੂਦ ਹਾਂ। ਬਿਲਕੁਲ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੀਆਂ ਗੱਡੀਆਂ ਇੱਥੇ ਖੜੀਆਂ ਨੇ, ਹਾਲਾਂਕਿ ਕੋਈ ਘਟਨਾ ਨਹੀਂ ਹੋਈ। ਇਧਰਲੇ ਪਾਸੇ ਦਿਖਾ ਦਿਓ, ਕਹਿੰਦੇ ਕਿ ਬਾਊਂਸਰ ਵੀਰ ਵੀ ਤਿਆਰ ਬਰ ਤਿਆਰ ਖੜੇ ਨੇ ਤੇ ਬਾਹਰਲੇ ਪਾਸੇ ਕੁਝ ਫੈਨਸ ਵੀ ਖੜੇ ਨੇ, ਪਰ ਇਹ ਫੈਨ ਕਿਹਦੇ ਨੇ ਤੁਹਾਨੂੰ ਦੱਸ ਦਿੰਦੇ ਆ ਵੀ ਜੇ ਬਿਲਕੁਲ ਉਧਰ ਸਕਰੀਨ ਤੇ ਦਿਖਾ ਦਿਓ ਤਸਵੀਰ, ਸ਼ੌਂਕੀ ਸਰਦਾਰ ਦੇ ਫੈਨ ਨੇ ਜਿਹੜੇ ਬਾਹਰ ਇੰਤਜ਼ਾਰ ਕਰ ਰਹੇ, ਕਿਉਂਕਿ ਚੰਦ ਹੀ ਮਿੰਟਾਂ ਵਿੱਚ Babbu Maan ਇੱਥੇ ਪਹੁੰਚਣਗੇ ਆਪਣੀ ਟੀਮ ਦੇ ਨਾਲ, ਸ਼ੌਂਕੀ ਸਰਦਾਰ ਦੀ ਟੀਮ ਦੇ ਨਾਲ। ਪੁਲਿਸ ਵੱਲੋਂ ਤਿਆਰੀਆਂ ਕਰ ਲਈਆਂ ਗਈਆਂ, ਪੁਖਤਾ ਪ੍ਰਬੰਧ ਨੇ ਤੇ ਜਿਹੜੇ ਇਹ ਬਾਊਂਸਰ ਵੀਰ ਨੇ, ਬਾਡੀਗਾਰਡ ਵੀਰ ਨੇ, ਇਹ ਵੀ ਇੱਥੇ ਮੌਕੇ ਤੇ ਮੌਜੂਦ ਆ। ਆ ਬਾਈ ਦੇ ਦੇਖੋ ਤਾਂ ਬਾਂਹ ਤੇ ਡੋਲਾ, ਡੋਲੇ ਤੇ ਟੈਟੂ ਜੀ, ਜ਼ੂਮ ਕਰਕੇ ਦਿਖਾ ਦਿਓ ਟੈਟੂ।
जूम करके दिखाओ।
ਇਹ ਵੀ ਸ਼ੌਂਕੀ ਸਰਦਾਰ ਹੀ ਆ। ਹੈ ਨਹੀਂ, ਢਿੱਡ ਨਹੀਂ ਦਿਖਾਉਣਾ ਭਾਜੀ। ਠੀਕ ਹੈ ਜੀ, ਸੁਭਾਸ਼ ਜੀ ਤੋਂ ਅਪੀਲ ਕਰਾ ਦੇਣੇ ਨਾਲ ਦੀ ਨਾਲ। ਸੁਭਾਸ਼ ਜੀ, ਜਿਹੜੇ ਪਰਿਵਾਰਕ ਮੈਂਬਰ ਘਰ ਬਹਿ ਕੇ ਦੇਖ ਰਹੇ ਆ, ਜਿਹੜੇ Babbu Maan ਉਹਨਾਂ ਦੇ ਫੈਨ ਆ, ਉਹਨਾਂ ਨੂੰ ਤੁਸੀਂ ਅਪੀਲ ਕਰ ਦਿਓ ਕਿ ਜਲਦੀ ਤੋਂ ਪਹਿਲਾਂ ਇੱਥੇ ਆ ਜਾਣ।
हाँ, जल्दी से जल्दी आ जाओ, 10-15 मिनट में पहुंचने वाले हैं Babbu Maan जी ਸਾਡੇ ਕੋਲੋਂ।
ਹੂੰ ਹੂੰ
ਤੁਸੀਂ जल्दी से जल्दी आ जाओ, सारे प्रबंध हो चुके हैं।
ਹੂੰ ਹੂੰ ਅੱਛਾ, ਜੇ ਆ ਕੇ ਉਹਨਾਂ ਨੇ ਜ਼ਿੱਦ ਕੀਤੀ ਕਿ ਅਸੀਂ ਮਿਲਣਾ, ਫੋਟੋ ਖਿਚਾਣੀ, ਖਿਚਾ ਦਵਾਂਗੇ?
खिंचा देंगे, खिंचा देंगे, वो उनको परमिशन लेना पड़ेगा, उनके साथ और भी है ना उनका।
ਹੈਂ? ਹਾਂ, ਪਰ ਨੇੜੇ ਉਹਨਾਂ ਨੂੰ ਦੇਖ ਲਓਗੇ, ਨੇੜੇ ਤੋਂ ਦੇਖ ਲਓਗੇ, ਸ਼ੌਂਕੀ ਸਰਦਾਰ ਫਿਲਮ ਵੀ ਦੇਖ ਲਓਗੇ, ਸ਼ੌਂਕੀ ਸਰਦਾਰ ਨੂੰ ਵੀ ਨੇੜਿਓਂ ਦੇਖ ਲਓ।
हाँ, नेड़े देख लोगे। हाँ, फिल्म भी हाउसफुल में चल रहा है, दोनों दोनों ओड़ी में हाउसफुल में चल रहा है मूवी।
ਹਾਂ, ਅੱਛਾ, ਇਕੱਲੇ Babbu Maan ਨਹੀਂ ਆਉਣਾ ਕਿ ਨਾਲ ਗੁਰੂ ਰੰਧਾਵਾ ਨੇ ਵੀ ਆਉਣਾ?
नहीं, उनका टीम आएंगे, बाकी हमको इतना ये नहीं है जानकारी नहीं है उनका टीम, सारे टीम हमारे पास जानकारी है, सारे टीम आएंगे।
ਅੱਛਾ, ਫੀਮੇਲ ਲੀਡ ਆ ਜੂਗੇ ਮੇਰੇ ਖਿਆਲ। 15 ਕੁ ਮਿੰਟ ਤੱਕ ਪਹੁੰਚ ਜਾਣਾ।
15 मिनट तक पहुंच जाएंगे।
ਚਲੋ ਤੇ
ऐसे तो पहुंचने वाले थे, लेट शायद हो गई 5 मिनट ही, 5-7 मिनट ही।
ਚਲੋ ਫਿਰ ਮੈਂ ਕਿਹਾ ਸੀ, ਮੈਂ ਕਿਹਾ ਪਹਿਲਾਂ ਮੈਨੂੰ ਜਾ ਕੇ ਪਹੁੰਚ ਲੈਣ ਤਾਂ ਫਿਰ ਤੁਸੀਂ ਆਈਏ, ਜਾਨੂੰ ਅਸੀਂ ਅਪੀਲ ਕਰ ਦਿੰਦੇ ਹਾਂ।
ठीक है,
ਦਿਖਾ ਦੀ ਜੀ ਜੀ ਸ਼ੁਕਰ ਜੀ, ਬਹੁਤ ਸ਼ੁਕਰੀਆ।
PB भतीजा, thank you.
ਤਾਂ ਇਸ ਸਮੇਂ ਅਸੀਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਸਤਲੁਜ ਸੂਰਿਆ ਸਿਨੇਮਾ ਤੋਂ ਦਿਖਾ ਰਹੇ ਹਾਂ, ਔਰ 15 ਮਿੰਟ ਦੇ ਅੰਦਰ ਅੰਦਰ ਕਹਿੰਦੇ ਕਿ Babbu Maan ਜੀ ਨੇ ਇੱਥੇ ਪਹੁੰਚਣਾ। ਮੇਰਾ ਪੇਂਡੂ ਵੀ ਆਇਆ, ਆ ਜਾ, ਇਹ ਸਾਡਾ ਮਹਿਰਮਪੁਰੀਆ ਮੇਰਾ ਪੇਂਡੂ। ਹਾਂ, ਤੇ ਕਿੱਦਾਂ ਮਨ 'ਚ ਖੁਸ਼ੀ ਆ, ਕੀ ਕਹਿਣਾ ਚਾਹੁੰਦਾ?
ਬਹੁਤ ਖੁਸ਼ੀ ਆ ਭਾਜੀ। ਹਾਂਜੀ ਹਾਂਜੀ, Babbu Maan ਭਾਜੀ ਨੂੰ ਦੇਖਣਾ ਬਹੁਤ ਖੁਸ਼ੀ ਆ।
ਦੇਖਣਾ ਅਸਲੀ 'ਚ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਪਹਿਲਾਂ ਦੇਖਿਆ ਚੰਡੀਗੜ੍ਹ।
ਪਹਿਲਾਂ ਦੇਖਿਆ? ਚਿਰਾਗ ਤਾਂ ਨਹੀਂ ਘਸਾ ਕੇ ਆਇਆ?
ਨਹੀਂ ਨਹੀਂ ਨਹੀਂ।
ਹਾਂ, ਫਿਰ ਘਰ ਲੈ ਕੇ ਕੀ ਜਾਣਾ, ਇੰਨੀ ਖੁਸ਼ੀ ਆ?
ਹੈਂ, ਦੇਖਦੇ ਆ ਕੀ ਲੈ ਕੇ ਜਾਂਦੇ ਹੁਣ।
ਘਰ ਜਾ ਕੇ ਕਹੂੰਗਾ ਮੰਮੀ ਸ਼ੌਂਕੀ ਸਰਦਾਰ ਦੇਖ ਕੇ ਆਇਆ।
ਨਾ ਨਾ, ਇੱਦਾਂ ਨਹੀਂ ਕਹਿਣਾ, ਕਹਿਣਾ ਫੈਨ ਨੂੰ ਮਿਲ ਕੇ ਆਏ ਆ ਜੀ।
ਹਾਂ, ਫਿਰ ਫੈਨ ਨੂੰ ਮਿਲ ਕੇ Babbu Maan ਤੇਰਾ ਫੈਨ ਹੈ।
ਹਾਂਜੀ, Babbu Maan. ਹਾਂਜੀ ਹਾਂਜੀ।
ਸਾਡੇ ਪਿੰਡ ਵਾਲੇ ਉਹ ਤਾਂ ਬਾਗੀ ਸੋਚ ਵਾਲੇ ਆ, ਪਰ ਇਹਨੂੰ ਪਤਾ ਨਹੀਂ ਕੀ ਹੋ ਗਿਆ, ਘਬਰਾ ਗਿਆ। ਉਧਰ ਦਿਖਾਈ ਵੇਜੇ ਤਾਂ ਵੀਰ ਜਿਹੜੇ ਨੇ ਤਿਆਰ ਬਰ ਤਿਆਰ, ਇੱਕ ਬਾਂਹ ਤੇ ਮੈਂ ਟੈਟੂ ਹੋਰ ਦੇਖ ਰਿਹਾ ਬੇਬੇ ਬਾਪੂ ਵਾਲਾ। ਤਾਂ ਇਹ ਵੀ ਪੰਜਾਬ ਦੀ ਲੈਗੇਸੀ ਆ, ਜਿਹੜੇ ਸਾਡੇ ਨੌਜਵਾਨ ਆ ਉਹ ਬੇਬੇ ਬਾਪੂ ਨੂੰ ਬਹੁਤ ਪਿਆਰ ਕਰਦੇ ਨੇ।
ਔਰ ਇਹ ਵੀ ਲੈਗੇਸੀ ਆ, ਬਾਹਰ ਅੰਗਰੋਂ ਨਹੀਂ ਆ ਕਿ ਅਸੀਂ ਅਲੱਗ ਰਵਾਂਗੇ, ਤੁਸੀਂ ਅਲੱਗ ਰਹਿਣਾ। ਇਹ ਵੀਰ ਇਹ ਵੀ ਸਤਿਕਾਰਤ ਪ੍ਰੋਫੈਸ਼ਨ 'ਚ ਨੇ ਔਰ ਕਲਾਕਾਰਾਂ ਜਿਹੜੇ ਆ ਉਹਨਾਂ ਨੂੰ ਇਹ ਪ੍ਰੋਟੈਕਟ ਕਰਦੇ ਨੇ, ਕਲਾਕਾਰਾਂ ਨੂੰ ਪ੍ਰੋਟੈਕਟ ਕਰਦੇ ਨੇ ਤੇ ਸਤਿਕਾਰਤ ਵੀਰ ਨੇ। ਔਰ ਇੰਨੀ ਬਾਡੀ ਬਣਾਉਣ ਨੂੰ ਮੇਰਾ ਖਿਆਲ ਲੱਖਾਂ ਰੁਪਈਆ ਲੱਗ ਜਾਂਦਾ, ਤਾਂ ਇਹ ਵੀਰਾਂ ਦਾ ਵੀ ਧੰਨਵਾਦ ਹੈ। ਪਿੱਛੇ ਸਾਡੇ ਗਿਰਧਾਰੀ ਲਾਲ ਜੀ, ਕੁਲਦੀਪ ਜੀ ਤੇ ਸਾਡੀ ਪੀਸੀਆਰ ਟੀਮ ਵੀ ਤਿਆਰ ਬਰ ਤਿਆਰ ਹੈ, ਹਰ ਮੌਕੇ ਤੇ ਤਿਆਰ ਰਹਿੰਦੇ ਨੇ, ਪਬਲਿਕ ਸੁਰੱਖਿਆ ਲਈ ਪੁਖਤਾ ਪ੍ਰਬੰਧ ਕਰਦੇ ਨੇ। ਗਿਰਧਾਰੀ ਲਾਲ ਜੀ, ਪੁਖਤਾ ਪ੍ਰਬੰਧ ਨੇ?
ਪੂਰੇ ਜੀ ਪੂਰੇ, ਪੂਰੀ ਐਨ ਸੇਫ ਹੈ ਸਾਰਾ ਕੰਮ।
ਜੇ ਕੋਈ ਫੈਮਿਲੀ ਨਾਲ ਆਉਣਾ ਚਾਹੁੰਦਾ, ਡਰ ਦੀ ਕੋਈ ਗੱਲ ਨਹੀਂ?
ਕੋਈ ਡਰ ਦੀ ਗੱਲ ਨਹੀਂ, ਜਿੱਥੇ ਗਿਰਧਾਰੀ ਲਾਲ ਖੜਾ ਕੇ ਇਦਾਂ ਦੀ ਕੋਈ ਗੱਲ ਨਹੀਂ। ਸਾਡੇ ਇੰਚਾਰਜ ਸਾਹਿਬ ਖੜੇ ਨੇ, ਐਸਐਚਓ ਸਿਟੀ ਖੜੇ ਨੇ।
ਜੀ।
ਸਾਡਾ ਫਰਜ਼ ਹੀ ਬਣਦਾ ਇਹਨਾਂ ਦਾ ਦੇਖ ਰੇਖ ਕਰਨੀ।
ਜੀ, ਮਤਲਬ ਪਰਿਵਾਰਾਂ ਦੇ ਪਰਿਵਾਰ ਆ ਸਕਦੇ ਆ?
ਸਾਡੇ ਅਫਸਰ ਆ ਸਕਦੇ ਜੀ, ਆ ਸਕਦੇ।
ਕੋਈ ਚਿੰਤਾ ਵਾਲੀ ਗੱਲ ਨਹੀਂ।
ਖੁਸ਼ੀ ਬਹੁਤ, ਕੋਈ ਗੱਲ ਨਹੀਂ, ਕੋਈ ਖਤਰਾ ਨਹੀਂ ਜੀ ਇੱਥੇ।
ਠੀਕ ਹੈ ਜੀ।
ਹਾਂਜੀ, ਠੀਕ ਹੈ।
ਇੰਚਾਰਜ ਸਾਹਿਬ ਵੀ ਖੜੇ ਨੇ। ਇੰਚਾਰਜ ਸਾਹਿਬ, ਪਰਿਵਾਰਾਂ ਦੇ ਪਰਿਵਾਰ ਬੇਝਿਜਕ?
ਦੇਖੋ, ਜਿਹਦੇ ਕੋਲ ਟਿਕਟ ਹੈ ਉਹ ਆ ਸਕਦਾ।
ਜੀ।
ਵਿਦਆਊਟ ਟਿਕਟ ਅਲਾਉਡ ਨਹੀਂ ਹੈ।
ਠੀਕ ਹੈ ਜੀ।
ਜਿਹਦੇ ਟਿਕਟ ਹੈ ਉਹ ਆਵੇ, ਮੋਸਟ welcome.
ਠੀਕ ਹੈ ਜੀ, Ticket ਲੈ ਕੇ ਅੰਦਰ ਬਹਿ ਸਕਦਾ, ਇਹ ਕ੍ਰਾਈਟੇਰੀਆ ਹੈ।
ਬਿਲਕੁਲ ਸਰ।
ਵਿਦਆਊਟ ਟਿਕਟ ਗੇਟ ਤੋਂ ਬਾਹਰ।
ਓਕੇ।
ਹਾਂਜੀ, ਵਿਦਆਊਟ ਟਿਕਟ ਗੇਟ ਤੋਂ ਬਾਹਰ ਦੇਖ ਸਕਦੇ ਆ।
ਆਹ ਪ੍ਰੋਟੋਕਾਲ ਤਾਂ ਮੰਨਣੇ ਪੈਣੇ ਨਾ।
ਹਾਂਜੀ ਸਰ, ਹਾਂਜੀ, thank you sir.
ਜੀ ਜੀ, ਠੀਕ ਹੈ ਜੀ ਗਿਰਧਾਰੀ ਲਾਲ ਜੀ, ਜੈ ਹਿੰਦ ਜੀ।
Okay sir, thank you. ਜੈ ਹਿੰਦ ਸਰ, ਜੈ ਹਿੰਦ।
ਸਰ, ਤੁਸੀਂ ਵੀ ਕਹੋਗੇ ਕੁਝ? ਉਹ ਤਾਂ ਗਿਰਧਾਰੀ ਲਾਲ ਜੀ, ਤੁਸੀਂ ਫੈਨ ਹੈ Babbu Maan ਦੇ?
ਅਸੀਂ ਫੈਨ ਹੈ ਜੀ, ਅਸੀਂ ਫੈਨ ਹੈ।
ਸੁਣਦੇ ਗਾਣੇ?
ਹਾਂਜੀ, ਬਹੁਤ ਸੁਣਦੇ ਜੀ। ਮੈਨੂੰ ਜਿਹੜਾ ਜੱਟ ਨੇ ਟਰਾਲਾ ਪਾਣਾ, ਮੈਨੂੰ ਬਹੁਤ ਸ਼ੌਂਕ ਆ, ਮੈਂ ਉੱਤੇ ਭੰਗੜਾ ਭੰਗੜਾ ਪਾ ਲੈਂਦਾ।
ਹਾਏ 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 ਹਾਏ, ਫਿਰ ਅੱਜ ਲਵਾ ਦਈਏ ਅੰਦਰ?
ਹਾਂ, ਲਵਾ ਦਿਓ ਜੀ ਸਰ, ਕੋਈ ਗੱਲ ਨਹੀਂ।
ਤੇ ਮੈਂ ਕਹਿ ਦੇਣਾ ਕਿ ਗਿਰਧਾਰੀ ਲਾਲ ਜੀ ਦਾ ਫੇਵਰੇਟ ਆ।
ਹਾਂਜੀ ਹਾਂਜੀ sir, thank you sir, thank you.
ਚਲੋ ਸ਼ੁਕਰੀਆ। ਗਿਰਧਾਰੀ ਲਾਲ ਜੀ ਕਹਿੰਦੇ ਕਿ ਡਿਮਾਂਡ ਆ ਗਈ ਹੈ ਬਿੱਲੋ, ਜੱਟ ਨੇ ਟਰਾਲਾ ਪਾਉਣਾ ਹੈ, ਕਹਿੰਦੇ ਉੱਤੇ ਭੰਗੜਾ ਵੀ ਪਾ ਲੈਂਦਾ ਮੈਂ, ਤਾਂ ਕੋਸ਼ਿਸ਼ ਕਰਾਂਗੇ ਜੇ ਗੱਲਬਾਤ ਹੁੰਦੀ ਹੈ। ਠੀਕ ਹੈ ਵੀਰੇ, ਇਹ ਅਪੀਲ ਸੀਗੀ ਜੀ, ਤੁਸੀਂ ਆ ਸਕਦੇ ਹੋ, ਟਿਕਟ ਲੈ ਕੇ ਫਿਲਮ ਵੀ ਦੇਖ ਸਕਦੇ ਹੋ ਤੇ Babbu Maan ਉਹਨਾਂ ਨੂੰ ਨੇੜੇ ਤੋਂ ਦੇਖ ਸਕਦੇ ਹੋ। ਜਿਹੜੇ ਟਿਕਟ ਨਹੀਂ ਲੈ ਰਹੇ ਉਹਨਾਂ ਨੂੰ ਬਾਹਰ ਛਾਵੇਂ ਜਿਹੜਾ ਖੜਾ ਕੀਤਾ ਗਿਆ ਤੇ ਉਮੀਦ ਕਰਦੇ ਹਾਂ ਜਲਦੀ ਉਹ ਇੱਥੇ ਪਹੁੰਚਣਗੇ ਤੇ ਉਹ ਵੀ ਵੀਡੀਓ ਤੁਹਾਡੇ ਰੂਬਰੂ ਕਰ ਦਾਂਗੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।